ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ Kulveer sadhra Nawanshahr। ਦੋਸਤੋ, ਅੱਜ ਤੁਹਾਡੇ ਲਈ ਜਾਣਕਾਰੀ ਲੈ ਕੇ ਫਿਰ ਹਾਜ਼ਰ ਹਾਂ। ਦੋਸਤੋ, ਅੱਜ ਤੁਸੀਂ ਆਪਣੇ ਪੋਰਟਫੋਲੀਓ ਦੇਖ ਲਿਆ ਕਿੱਦਾਂ ਧੱਜੀਆਂ ਉੜੀਆਂ, ਜਿੱਥੇ ਦੇਖਿਆ ਜਾਵੇ ਲਾਲ ਰੰਗ, ਲਾਲ ਰੰਗ, ਲਾਲ ਰੰਗ, ਬਸ ਲਾਲ ਲਾਈਨਾਂ। ਤੇ ਜਿਹੜਾ ਇਹਦਾ ਕਾਰਨ ਆ ਆਪਾਂ ਉਹ ਵੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮਾਰਕੀਟ ਦੇ ਵਿੱਚ ਅੱਜ ਇੰਨੀ ਭਿਅੰਕਰ ਗਿਰਾਵਟ ਕਿਉਂ ਆਈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਦੋਸਤੋ ਸਭ ਤੋਂ ਵੱਧ ਜਿਹੜਾ ਸੀਗਾ ਬੁੱਲ ਉਹਦਾ ਦਬਦਬਾ ਸੀਗਾ, ਪਰ ਪਿਛਲੇ ਕਈ ਦਿਨਾਂ ਤੋਂ ਬੀਅਰ ਵੀ ਆਪਣੀ ਕੋਸ਼ਿਸ਼ ਕਰ ਰਹੇ ਸੀਗੇ ਵੀ ਇਹਨੂੰ ਆਪਾਂ ਥੱਲੇ ਸਿੱਟੀਏ ਮਾਰਕੀਟ ਨੂੰ, ਪਰ ਅੱਜ ਜਿਹੜਾ ਕੀ ਆ ਬੀਅਰ ਉਹ ਪੂਰੀ ਤਰ੍ਹਾਂ ਨਾਲ ਹਾਵੀ ਰਿਹਾ। ਮੈਨੂੰ ਲੱਗਦਾ ਕਿ ਜਿਹੜਾ ਨਵਾਂ ਬੰਦਾ ਮਾਰਕੀਟ ਦੇ ਵਿੱਚ ਅੱਜ ਆਇਆ ਹੋਵੇਗਾ ਸਿੱਖਣ ਲਈ ਜਾਂ ਦੇਖਣ ਲਈ, ਉਹਦਾ ਦਿਲ ਤਾਂ ਜ਼ਰੂਰ ਘਬਰਾਇਆ ਹੋਵੇਗਾ, ਕਿਉਂਕਿ ਐਡੀ ਵੱਡੀ ਗਿਰਾਵਟ ਜਿਹੜੀ ਹੋਈ ਆ। ਸੋ ਇਹ ਗਿਰਾਵਟ ਜਿਹੜੀ ਕੀ ਆ ਪੁਰਾਣੇ ਬੰਦੇ ਜਿਹੜੇ ਕੰਮ ਕਰਦੇ ਆ ਸੋ ਉਹਨਾਂ ਦੇ ਲਈ ਤਾਂ ਦੋਸਤੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਜਿਹੜਾ ਨਵੇਂ ਬਿਗਨਰ ਸਿੱਖਣ ਆਉਂਦੇ ਆ ਨਾ, ਸੋ ਉਹਨਾਂ ਦਾ ਬਹੁਤ ਦਿਲ ਤੋੜਦੀ ਆ। ਸੋ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਇੱਥੋਂ ਬੱਚੇ ਵੀ ਪੈਸੇ ਕਮਾ ਰਹੇ ਸੀ, ਜਿਹੜੇ ਮਰਜ਼ੀ ਸਟਾਕ ਦੇ ਵਿੱਚ ਪੈਸੇ ਲਾਓ ਤੇ ਕਮਾਓ, ਤੇ ਪਰ ਅੱਜ ਦੀ ਜਿਹੜੀ ਸਿੱਖਿਆ ਆ ਇਹ ਬਹੁਤ ਵੱਡੀ ਸਿੱਖਿਆ ਤੇ ਵੀਡੀਓ ਨੂੰ ਪੂਰਾ ਸੁਣਨਾ। ਸੋ ਦੋਸਤੋ ਆਜੋ ਸ਼ੁਰੂ ਕਰੀਏ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਆਪਾਂ ਨਿਫਟੀ ਦੀ ਗੱਲ ਕਰੀਏ, ਨਿਫਟੀ ਦੇ ਚਾਰਟ ਦੇ ਉੱਪਰ ਨਿਗਾਹ ਮਾਰੋ, ਬਹੁਤ ਵਧੀਆ ਸ਼ੁਰੂਆਤ ਹੋਈ ਸਵੇਰੇ ਜਦੋਂ ਸਵਾ ਨੌ ਵਜੇ ਮਾਰਕੀਟ ਖੁੱਲਦੀ ਆ। ਦੇਖੋ ਦਸ ਵੱਜ ਕੇ ਪੰਤਾਲੀ ਮਿੰਟ ਤੇ ਆ, ਦੇਖੋ ਦਸ ਵੱਜ ਕੇ ਪੰਤਾਲੀ ਮਿੰਟ ਤੇ ਆ, ਟਾਈਮ ਨੋਟ ਕਰ ਲਓ ਪੂਰੇ ਤੇ। ਤੇ ਉਹਦੇ ਵਿੱਚ ਫਿਰ ਤਕੜੀ ਜਿਹੜੀ ਕੀ ਆ ਬਿਕਵਾਲੀ ਸ਼ੁਰੂ ਹੋ ਜਾਂਦੀ ਹੈ ਔਰ ਇਹ ਬਿਕਵਾਲੀ ਰੁਕਣ ਦਾ ਨਾਮ ਨਹੀਂ ਲੈਂਦੀ। ਆ ਦੇਖੋ ਧੁਰ ਤੱਕਰ ਜਦੋਂ ਲੱਗਾ ਕਿ ਨਾ ਐਨ ਬਿਕਵਾਲੀ ਬਿਕਵਾਲੀ। ਸੋ ਇਸ ਤੋਂ ਬਾਅਦ ਜੇਕਰ ਦੋਸਤੋ ਆਪਾਂ ਨਿਗਾਹ ਮਾਰੀਏ sensex ਦੇ ਉੱਪਰ, B S E sensex ਦੇ ਉੱਪਰ ਬਹੁਤ ਵਧੀਆ ਸ਼ੁਰੂਆਤ ਹੋਈ ਦੋਸਤੋ ਸਵੇਰੇ। ਆ ਦੇਖੋ ਮਾਰਕੀਟ ਖੁੱਲੀ, ਉਹ ਤੋਂ ਬਾਅਦ ਇਹਨੇ ਆਪਣਾ ਜਿਹੜਾ ਕੀ ਆ ਉੱਪਰ ਨੂੰ ਦਬਦਬਾ ਰੱਖਿਆ। ਉਹਨੂੰ ਸ਼ੁਰੂ ਹੋਣ ਤੋਂ ਬਾਅਦ ਆ ਦੇਖੋ ਦਸ ਪੰਤਾਲੀ ਤੇ ਪੂਰੇ ਟਾਈਮ ਨੋਟ ਕਰ ਲਓ, ਜਿਹੜੀ ਕੀ ਆ sensex ਦੇ ਵਿੱਚ ਇੱਕ ਪੁਆਇੰਟ ਅੱਠ ਮਾਈਨਸ ਹੋਈ ਹੈ ਨਾ ਇਹ ਗਿਰਾਵਟ, ਮਾਈਨਸ ਸੱਤ ਸੌ ਨੱਬੇ ਅੰਕ ਦੀ ਗਿਰਾਵਟ ਜਿਹੜੀ ਟੁਡੇ ਹੋਈ ਆ ਦੋਸਤੋ। ਆ ਦੇਖੋ ਕਿੰਨੀ ਭਿਅੰਕਰ ਗਿਰਾਵਟ ਸੀ, ਇਹ ਵੀ ਠੀਕ ਦਸ ਵੱਜ ਕੇ ਪੰਤਾਲੀ ਮਿੰਟ ਤੇ। ਆ ਦੇਖੋ ਪੂਰੇ ਦਸ ਵੱਜ ਕੇ ਪੰਤਾਲੀ ਮਿੰਟ ਤੇ ਪਹਿਲਾਂ ਨਿਫਟੀ ਦੇਖਿਆ ਤੇ ਹੁਣ ਤੁਸੀਂ sensex ਆ ਦੇਖੋ, ਸਾਰਾ ਚਾਰਟ ਆ ਜਿਹੜਾ ਇੱਕ ਬਰਾਬਰ ਤੁਹਾਨੂੰ ਦਿਖ ਰਿਹਾ ਤੇ ਗਿਰਾਵਟ ਇਹਦੇ ਵਿੱਚ। ਇਸ ਤੋਂ ਬਾਅਦ ਦੋਸਤੋ ਆਪਾਂ ਜਾਵਾਂਗੇ ਜੀ ਨਿਫਟੀ ਬੈਂਕ ਦੇਖਦੇ ਹਾਂ, ਤੇ ਨਿਫਟੀ ਬੈਂਕ ਦੇ ਵਿੱਚ ਗਿਰਾਵਟ ਜਿਹੜੀ ਕੀ ਆ ਸਵੇਰੇ ਇਹਦੀ ਵੀ ਜਿਹੜੀ ਕਿ ਸ਼ੁਰੂਆਤ ਬਹੁਤ ਚੰਗੀ ਸ਼ੁਰੂ ਹੁੰਦੀ ਆ, ਤੇ ਜਿਹੜੀ ਇਹਦੀ ਗਿਰਾਵਟ ਸ਼ੁਰੂ ਹੋਈ ਆ ਦੋਸਤੋ ਆਹ ਦੇਖ ਲਓ ਦਸ ਵੱਜ ਕੇ ਪੰਤਾਲੀ ਮਿੰਟ ਤੇ ਚੁਤਾਲੀ ਪੰਤਾਲੀ। ਦੋਸਤੋ ਆਹ ਦੇਖੋ ਦਸ ਵੱਜ ਕੇ ਚੁਤਾਲੀ ਮਿੰਟ ਤੇ ਗਿਰਾਵਟ ਇਹਦੀ ਸ਼ੁਰੂ ਹੋ ਚੁੱਕੀ ਸੀ ਨਿਫਟੀ ਬੈਂਕ ਦੇ ਵਿੱਚ। ਸੋ ਨਿਫਟੀ ਬੈਂਕ ਦੀ ਆਪਾਂ ਗੱਲ ਬਾਅਦ ਚ ਕਰਦੇ ਹਾਂ ਵੀ ਕੀ ਹੋਇਆ, ਤੁਹਾਨੂੰ ਜਿਹੜਾ ਕੀ ਹੈ ਵਿੱਚ ਸਮਝਣ ਨੂੰ ਸੌਖਾ ਰਹੂਗਾ। ਉਸ ਤੋਂ ਬਾਅਦ ਆਪਾਂ ਜਾਂਦੇ ਦੋਸਤੋ ਨਿਫਟੀ I T ਦੇ ਵਿੱਚ, ਤੇ ਨਿਫਟੀ I T ਨੇ ਬਹੁਤ ਵਧੀਆ ਸਵੇਰੇ ਸ਼ੁਰੂਆਤ ਦੇ ਵਿੱਚ ਪ੍ਰਦਰਸ਼ਨ ਆਪਣਾ ਰੱਖਿਆ, ਤੇ ਠੀਕ ਉਹੀ ਆ ਦੇਖ ਲਓ ਦਸ ਵੱਜ ਕੇ ਜਿਹੜੀ ਕੀ ਆ ਪੰਤਾਲੀ ਮਿੰਟ ਤੇ ਚੜ੍ਹਾਈ ਹੋਣ ਤੋਂ ਬਾਅਦ ਜਿਹੜੀ ਕੀ ਆ ਗਿਰਾਵਟ ਸ਼ੁਰੂ ਹੋ ਗਈ, ਤੇ ਇਹ ਗਿਰਾਵਟ ਇਹਦੇ ਵਿੱਚ ਵੀ ਰੁਕਣ ਦਾ ਨਾਮ ਨਹੀਂ ਲਈ। ਸੋ ਦੋਸਤੋ B S E small cap ਦੇ ਵਿੱਚ ਜਿਹੜੀ ਕੀ ਆ ਲਗਾਤਾਰ ਸਵੇਰ ਤੋਂ ਸ਼ੁਰੂਆਤ ਚੰਗੀ ਸੀਗੀ, ਪਰ ਗਿਰਾਵਟ ਇਹਦੇ ਵਿੱਚ ਵੀ ਰਹੀ। ਹੁਣ ਦੋਸਤੋ ਸਭ ਤੋਂ ਵੱਡੀ ਆਪਾਂ ਸ਼ੁਰੂ ਗੱਲ ਕਰਦੇ ਹਾਂ ਜਿਹੜੀ ਕਿ ਮੇਨ ਮੁੱਦੇ ਦੀ ਗੱਲ ਆ ਦੋਸਤੋ, ਆ ਦੇਖੋ ਸਵੇਰੇ H D F C bank ਨੂੰ ਦੇਖੋ ਤੇ H D F C bank ਦਾ ਜਿਹੜਾ ਜਦੋਂ ਦਾ ਇਹਦਾ ਆਪਸ ਵਿੱਚ ਹੀ ਹੋਏ ਨਾ, ਇਹਦਾ weight ਹੋ ਗਿਆ ਜ਼ਿਆਦਾ, ਨਿਫਟੀ ਨੂੰ ਵੀ ਅੱਖਾਂ ਦਿਖਾਉਂਦੀ ਆ ਹੁਣ ਇਹ। ਤੇ ਜਦੋਂ ਦੇਖਿਓ ਵੀ ਸਵੇਰੇ ਇਹਦੀ ਸ਼ੁਰੂਆਤ ਜਿਹੜੀ ਕਿ ਚੰਗੀ ਭਲੀ ਹੋਈ ਆ, ਉਸ ਤੋਂ ਬਾਅਦ ਆ ਦੇਖੋ ਦਸ ਵੱਜ ਕੇ ਪੰਤਾਲੀ ਮਿੰਟ ਤੇ ਠੀਕ ਤਰਤਾਲੀ ਮਿੰਟ ਤੇ ਇਹਦੇ ਵਿੱਚ ਗਿਰਾਵਟ ਤੁਸੀਂ ਦੇਖ ਲਓ ਵੀ ਗਿਰਾਵਟ ਇਹਦੇ ਵਿੱਚ ਹੋਣ ਲੱਗ ਪਈ ਆ। ਮੈਂ ਤੁਹਾਨੂੰ ਨਿਫਟੀ ਦਿਖਾ ਲਈ ਆ, ਗਿਰਾਵਟ ਦਸ ਵੱਜ ਕੇ ਪੰਤਾਲੀ ਮਿੰਟ ਤੇ, ਤੇ ਇਹ ਜਿਹੜੀ ਗਿਰਾਵਟ ਆ ਦੋਸਤੋ ਦਸ ਵੱਜ ਕੇ ਆ ਦੇਖੋ ਧਿਆਨ ਨਾਲ ਨਿਗਾਹ ਮਾਰੋ, ਆਪਣੇ ਫੋਨ ਦੇ ਉੱਪਰ ਚਾਰਟ ਖੋਲੋ, ਚਾਰਟ ਖੋਲ ਕੇ ਦੇਖੋ ਵੀ ਜਿਹੜੀ ਗਿਰਾਵਟ ਸ਼ੁਰੂ ਹੋਈ ਸੀ ਦਸ ਵੱਜ ਕੇ ਤਰਤਾਲੀ ਮਿੰਟ ਤੇ ਸ਼ੁਰੂ ਹੋ ਚੁੱਕੀ ਸੀ। ਸੋ ਇਹ ਗਿਰਾਵਟ H D F C bank ਦੇ ਵਿੱਚ ਸ਼ੁਰੂ ਹੁੰਦੀ ਆ, ਉਸ ਤੋਂ ਬਾਅਦ ਫਿਰ ਨਿਫਟੀ ਬੈਂਕ ਦੇ ਵਿੱਚ, ਉਸ ਤੋਂ ਬਾਅਦ sensex ਦੇ ਵਿੱਚ, ਸਾਰੀਆਂ 'ਚ ਗਿਰਾਵਟ ਸ਼ੁਰੂ ਹੋ ਜਾਂਦੀ ਆ। ਸੋ ਦੋਸਤੋ ਆਪਣਾ ਜਿਹੜਾ ਕੀ ਆ ਮੇਨ ਮੋਟਿਵ ਅੱਜ ਦੇਖਣ ਦਾ ਕੀ ਆ, ਇਸ ਸਾਰੀਆਂ ਇਹਨਾਂ ਚੀਜ਼ਾਂ ਨੂੰ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਸਾਨੂੰ ਇਹ ਜ਼ਰੂਰਤ ਆ ਕਿ ਆਪਾਂ ਇਹਦੇ ਵਿੱਚ ਹਰ ਦਿਨ ਪੈਸੇ ਕਮਾਉਣ ਆਉਂਦੇ ਆ, ਪਰ ਜਦੋਂ ਕਿ ਪਰ ਜਦੋਂ ਕਿ ਪੈਸੇ ਆ ਇਹਦੇ ਵਿੱਚ ਦੋਸਤੋ ਹਰ ਰੋਜ਼ ਨਹੀਂ ਬਣਦੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ, ਇਹਦੇ ਵਿੱਚ ਪੈਸੇ ਬਣਾਉਣ ਦਾ ਸਮਾਂ ਹੁੰਦਾ ਤੇ ਪੈਸੇ ਬਣਾਉਣ ਦਾ ਜਿਹੜਾ ਸਮਾਂ ਆ ਦੋਸਤੋ, ਉਹ ਜਿੱਦਾਂ ਆਪਣੀ ਕਿਸਾਨ ਫਸਲ ਵੱਢਦਾ ਹੈ ਨਾ, ਫਸਲ ਬੀਜਦਾ ਹੈ ਔਰ ਛੇ ਮਹੀਨੇ ਲੱਗਦੇ ਆ। ਸੋ ਇਸੇ ਤਰ੍ਹਾਂ ਦੋਸਤੋ ਇਹਦੇ ਵਿੱਚ ਫਸਲ ਬੀਜੀ ਜਾਂਦੀ ਆ ਆਪਣੇ ਇਨਵੈਸਟਮੈਂਟ ਕਰਕੇ, ਔਰ ਜਿਹੜੇ ਛੋਟੇ ਕਹਿ ਸਕਦੇ ਆ ਕਿ ਸਾਡੇ ਵਰਗੇ ਖਿਲਾੜੀ ਹੁੰਦੇ ਆ ਉਹ ਵਿੱਚ ਫਸੇ ਰਹਿ ਜਾਂਦੇ ਆ ਤੇ ਵੱਡੇ ਖਿਲਾੜੀ ਆਪਣੀ ਗੇਮ ਓਵਰ ਕਰਕੇ ਨਿਕਲ ਜਾਂਦੇ ਆ। ਸੋ ਇਹ ਬੀਅਰ ਦਾ ਜਿਹੜਾ ਕੀ ਆ ਤੁਸੀਂ ਦੇਖ ਰਿਹਾ ਵੀ ਬੀਅਰ ਜਿਹਨੂੰ ਕਹਿੰਦੇ ਆ ਆਪਣੀ ਗਿਰਾਵਟ ਹੋਣਾ, ਅੱਜ ਜਿਹੜੀ ਕੀ ਆ ਅਸਲ ਦੇ ਵਿੱਚ ਅੱਜ ਗਿਰਾਵਟ ਹੋਈ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਮਾਰਕੀਟ ਆ ਇੱਕ ਤਰਫਾ ਸਿਰਫ ਇੱਕ ਸਟੇਬਲ ਚੱਲ ਰਹੀ ਸੀਗੀ ਤੇ ਅੱਜ ਮਾੜੀ ਮੋਟੀ ਗਿਰਾਵਟ ਉੱਪਰ ਥੱਲੇ ਹੋਵੇਗੀ, ਪਰ ਜਿਹੜਾ ਕੀ ਆ ਇਹ ਅਨੁਮਾਨ ਆ ਅੱਜ ਜਿਹੜਾ ਕੀ ਆ ਬਹੁਤ ਤਾਬੜ ਤੋੜ ਜਿਹੜੀ ਕਿ ਹਰ ਇੱਕ ਸ਼ੇਅਰ ਦੇ ਵਿੱਚ ਗਿਰਾਵਟ ਹੋਈ ਆ, ਔਰ ਮੈਨੂੰ ਲੱਗਦਾ ਵੀ ਸਾਰੇ ਪੋਰਟਫੋਲੀਓ ਦੀਆਂ ਧੱਜੀਆਂ ਉਡਾ ਛੱਡੀਆਂ ਤੇ ਜਿੰਨੇ ਵੀ ਕਿਸੇ ਦੇ ਪੋਰਟਫੋਲੀਓ ਦੇ ਵਿੱਚ ਹੋਊਗਾ ਅੱਜ ਸਾਰੇ ਰੈੱਡ ਕਰ ਛੱਡੇ ਨੇ। ਸੋ ਇਹ ਜਿਹੜੀ ਗਿਰਾਵਟ ਆ ਦੋਸਤੋ, ਜੇਕਰ ਆਪਾਂ ਇਹਨੂੰ ਲੰਮੇ ਸਮੇਂ ਦੇ ਲਈ ਦੇਖੀਏ, ਮੰਨ ਲਓ ਜੇ ਹੁਣ ਆਪਾਂ ਇਹਨੂੰ ਗਿਰਾਵਟ ਨੂੰ ਇੱਕ ਸਾਲ ਦੇ ਲਈ ਦੇਖੀਏ ਤਾਂ ਗਿਰਾਵਟ ਨਜ਼ਰ ਨਹੀਂ ਆਉਂਦੀ। ਆਹ ਦੇਖੋ ਤੁਸੀਂ ਆਹ ਚਾਰਟ ਦੇ ਉੱਪਰ ਨਿਗਾਹ ਮਾਰੋ, ਤੇ ਜੇਕਰ ਛੇ ਮਹੀਨੇ ਤੇ ਦੇਖੀਏ ਤਾਂ ਨਜ਼ਰ ਨਹੀਂ ਆਉਂਦੀ ਦੋਸਤੋ। ਜੇਕਰ ਆਪਾਂ ਇਹਨੂੰ ਇੱਕ ਮਹੀਨੇ ਲਈ ਵੀ ਦੇਖੀਏ ਤਾਂ ਵੀ ਨਜ਼ਰ ਨਹੀਂ ਆ ਰਹੀ। ਸੋ ਇਹਨੂੰ ਪੰਜਾਂ ਦਿਨਾਂ ਲਈ ਦੇਖੀਏ, ਆਹ ਦੇਖੋ ਹੁਣ ਨਜ਼ਰ ਆਈ ਆ ਪੰਜ ਦਿਨ ਤੇ ਇੱਕ ਦਿਨ। ਇਹਦਾ ਇਹ ਤੋਂ ਸਿੱਖਣ ਦਾ ਕੀ ਮਤਲਬ ਆ ਦੋਸਤੋ, ਜਿਹੜੀ ਗਿਰਾਵਟ ਆ ਨਾ ਇਹ ਹਮੇਸ਼ਾ ਹੀ ਤੁਹਾਨੂੰ ਜਿਹੜੇ ਸ਼ਾਰਟ ਜਿਹਨੀ ਥੋੜੇ ਸਮੇਂ ਲਈ ਆਣਾ, ਗਿਰਾਵਟ ਉਹਨੂੰ ਤੰਗ ਕਰਦੀ ਆ, ਕਰਦੀ ਤਾਂ ਜ਼ਰੂਰ ਹੈ ਸਾਰਿਆਂ ਨੂੰ ਤੰਗ ਆ, ਪਰ ਜਿਨ੍ਹਾਂ ਦਾ ਵਿਜ਼ਨ ਦੋਸਤੋ ਲੰਮਾ ਆ ਸੋ ਉਹਨਾਂ ਨੂੰ ਇਹ ਗਿਰਾਵਟ ਕੁਛ ਨਹੀਂ ਕਹਿੰਦੀ। ਤੇ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਜੇਕਰ ਤੁਸੀਂ ਦੋਸਤੋ ਮਾਰਕੀਟ ਦੇ ਵਿੱਚ ਕੰਮ ਕਰਨਾ ਤੇ ਲਾਲ ਲਾਈਨਾਂ ਨੇ ਤੁਹਾਡਾ ਪਿੱਛਾ ਨਹੀਂ ਛੱਡਣਾ। ਸੋ ਇਸ ਲਈ ਮਾਰਕੀਟ ਹਮੇਸ਼ਾ ਪੈਸੇ ਉਹਨੂੰ ਦਿੰਦੀ ਆ ਜਿਹਨੂੰ ਪੈਸਿਆਂ ਦੀ ਜ਼ਰੂਰਤ ਨਹੀਂ ਹੈਗੀ। ਸੋ ਹੁਣ ਬਹੁਤੇ ਜਿਹੜੇ ਕੀ ਆ ਨਵੇਂ ਬੰਦੇ ਇਹਦੇ ਵਿੱਚੋਂ ਅੱਜ ਗਿਰਾਵਟ ਦੇ ਕੇ ਕਈ ਨਿਕਲ ਗਏ ਹੋਣਗੇ ਆਪਣਾ ਨੁਕਸਾਨ ਕਰਾ ਕੇ, ਕਈ ਕੱਲ੍ਹ ਨੂੰ ਨਿਕਲ ਜਾਣਗੇ, ਪਰ ਇੱਥੋਂ ਹੀ ਜਿਹੜੀ ਗੇਮ ਆ ਵੱਡੇ ਆ ਪਲੇਅਰਾਂ ਦੀ ਸ਼ੁਰੂ ਹੋ ਜਾਂਦੀ ਹੈ ਤੇ ਜਦੋਂ ਸਾਰਾ ਮਾਲ ਵੇਚਿਆ ਜਾ ਚੁੱਕਾ ਹੁੰਦਾ ਤੇ ਉਸ ਵੇਲੇ ਉਹ ਖਰੀਦਦੇ ਆ। ਮੰਦੇ ਤੁਹਾਨੂੰ ਪਹਿਲਾਂ ਵੀ ਕਿਹਾ ਪਈ ਮੰਦੀ ਦੇ ਵਿੱਚ ਖਰੀਦਣਾ ਤੇ ਤੇਜ਼ੀ ਦੇ ਵਿੱਚ ਵੇਚਣਾ, ਸੋ ਦੋਸਤੋ ਇਹਨੂੰ ਹੀ ਸ਼ੇਅਰ ਬਾਜ਼ਾਰ ਕਹਿੰਦੇ ਆ।
ਸੋ ਦੋਸਤੋ, ਜੇਕਰ ਇਹ ਗੁਰ ਹਰ ਇੱਕ ਨੂੰ ਆ ਗਿਆ ਤੇ ਹਰ ਇੱਕ ਬੰਦਾ ਇਹ 'ਚੋਂ ਪੈਸੇ ਕਮਾ ਸਕਦਾ। ਸੋ ਇਸ ਤੋਂ ਪਹਿਲਾਂ ਸਵੇਰ ਨੂੰ ਜਦੋਂ ਵੀ ਤੁਹਾਨੂੰ ਮਾਰਕੀਟ ਦੇ ਵਿੱਚ ਤੁਸੀਂ ਜਾਣਾ, ਉਸ ਤੋਂ ਪਹਿਲਾਂ ਡਾਊ ਜੋਨਸ ਦੇਖਣਾ ਤੇ ਆਪਣੇ ਯੂਰਪ ਦੀਆਂ ਮਾਰਕੀਟਾਂ ਦੇਖਣੀਆਂ। ਉਸ ਤੋਂ ਬਾਅਦ ਜਿਹੜਾ ਕੀ ਆ ਤੁਸੀਂ ਆਪਣੇ ਮਾਰਕੀਟ ਦੇ ਵਿੱਚ ਐਂਟਰੀ ਪੋਜੀਸ਼ਨ ਬਣਾਉਣੀ ਆ ਤੇ ਸਮਾਂ ਲੈ ਕੇ। ਸੋ ਪਹਿਲੇ ਪੰਦਰਾਂ ਮਿੰਟ ਆ ਜਿਹੜੇ ਉਹ ਉਹ ਤੁਸੀਂ ਮਾਰਕੀਟ ਨੂੰ ਵਾਚ ਕਰਨਾ, ਨਾ ਕਿ ਉੱਥੇ ਕੁਝ ਖਰੀਦਣਾ ਜਾਂ ਵੇਚਣਾ ਹੁੰਦਾ ਦੋਸਤੋ। ਸੋ ਦੋਸਤੋ, ਜੇਕਰ ਹੁਣ ਆਪਾਂ ਡਾਊ ਜੋਨਸ ਦੇ ਉੱਪਰ ਵੀ ਨਿਗਾਹ ਮਾਰੀਏ, ਡਾਊ ਜੋਨਸ ਆ ਦੇਖ ਲਓ ਵੀ ਪੂਰੇ ਕੱਲ ਦਾ ਜਿਹੜੀ ਕਿ ਤਕੜੀ ਗਿਰਾਵਟ ਸੀ ਇਹਦੇ ਵਿੱਚ, ਤੇ ਇਹਦੀ ਗਿਰਾਵਟ ਦਾ ਅਸਰ ਤਕਰੀਬਨ ਤਕਰੀਬਨ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਦੋਂ ਵੀ ਕਦੇ ਗਿਰਾਵਟ ਹੁੰਦੀ ਆ ਨਾ ਦੋਸਤੋ ਇਹਦੇ ਵਿੱਚ, ਤੇ ਇਹ ਵਰਲਡ ਵਾਈਡ ਸਾਰਿਆਂ ਦੇ ਵਿੱਚ ਥੋੜੀ ਬਹੁਤੀ ਗਿਰਾਵਟ ਦੇਖਣ ਨੂੰ ਮਿਲਦੀ ਆ, ਉਹ ਚਾਹੇ ਕਿਸੇ ਵੀ ਮੁਲਕ ਦੇ ਵਿੱਚ ਹੋਵੇ। ਤੇ ਦੋਸਤੋ, ਇਦਾਂ ਹੀ ਅਸੀਂ ਇਹਨਾਂ ਦੇ ਹੋਰ ਜਿਹੜੇ ਰਸੈਲ ਵੀ ਦੇਖ ਲੈਂਦੇ ਆ। ਰਸੈਲ ਦੇ ਵਿੱਚ ਦੇਖੋ ਚੰਗੀ ਤਕੜੀ ਮਜ਼ਬੂਤੀ ਦਿਖਾ ਰਿਹਾ। ਤੇ ਦੋਸਤੋ, B I X ਵੀ ਦੇਖ ਲੈਂਦੇ ਆ, B I X ਦੇ ਵਿੱਚ ਜਿਹੜੀ ਕੀ ਆ ਗਿਰਾਵਟ ਆ ਤੁਸੀਂ ਦੇਖ ਸਕਦੇ ਆ। ਤੇ ਇਦਾਂ ਦੋਸਤੋ ਆਪਾਂ ਯੂਰਪ ਦੀਆਂ ਮਾਰਕੀਟਾਂ ਦੇ ਵਿੱਚ ਵੀ ਚੈੱਕ ਚੈੱਕ ਕਰਦੇ ਆ, ਡੈਕਸ ਚੈੱਕ ਕਰ ਲੈਂਦੇ ਆ ਦੋਸਤੋ। ਤੇ ਆਹ ਦੇਖੋ, ਇਹਦੇ ਵਿੱਚ ਚੰਗੀ ਤਕੜੀ ਬੜ੍ਹਤ ਦੇ ਨਾਲ ਚੱਲ ਰਿਹਾ ਕੰਮ ਤੇ ਅਪ ਐਂਡ ਡਾਊਨ ਇਹਦੇ ਵਿੱਚ ਵੀ ਬਹੁਤ ਹੈ। ਸੋ ਦੋਸਤੋ, ਸੀ ਏ ਚੌਦਾਂ ਦੇਖ ਲੈਂਦੇ ਆ, ਦੇਖੋ ਤੁਸੀਂ ਇਹਦੇ ਵਿੱਚ ਵੀ ਨਿਗਾਹ ਮਾਰੋ ਤੇ ਇਹ ਤਕਰੀਬਨ ਤਕਰੀਬਨ ਜਿਹੜੀ ਗਿਰਾਵਟ ਆ ਨਾ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਕਹਿ ਲਓ ਕਿ ਬੁੱਲ ਦੇ ਕੰਟਰੋਲ ਦੇ ਵਿੱਚ ਮਾਰਕੀਟ ਸੀ। ਬੁੱਲ ਮਤਲਬ ਤੇਜ਼ੀ, ਤੇ ਤੇਜ਼ੀ ਤੋਂ ਬਾਅਦ ਜਿਹੜੀ ਬਕਵਾਲੀ ਵਾਲੀ ਚੀਜ਼ ਆ ਉਹ ਹੈਗੀ ਆ ਬੀਅਰ। ਤੇ ਹੁਣ ਜਿਹੜਾ ਅੱਜ ਦਾ ਜਿਹੜਾ ਸਮਾਂ ਸੀ ਇੰਡੀਅਨ ਮਾਰਕੀਟ ਦੇ ਲਈ ਕਹਿ ਲਓ ਕਿ ਉਹ ਬੀਅਰ ਦੇ ਕੰਟਰੋਲ ਦੇ ਵਿੱਚ ਸੀਗਾ, ਤੇ ਬੀਅਰ ਨੇ ਜੋ ਹੈਮਰ ਕੀਤਾ, ਮਾਰਕੀਟ ਨੂੰ ਤੋੜਿਆ, ਤੇ ਮੈਨੂੰ ਲੱਗਦਾ ਵੀ ਹਰ ਇੱਕ ਬੰਦੇ ਦੇ ਪ੍ਰੋਫਿਟ ਨੂੰ ਬਹੁਤ ਵੱਡਾ ਧੱਕਾ ਲੱਗਾ। ਸੋ ਉਹ ਜਿਹੜਾ ਕੀ ਆ ਧੱਕਾ ਦੋਸਤੋ, ਜਿਹੜੇ ਬੰਦੇ ਨੇ ਇਹਦੇ ਵਿੱਚ ਫਿਰ ਉੱਥੇ ਉਹੀ ਗੱਲ ਆ ਗਈ, ਜੇ ਤਾਂ ਸ਼ਾਰਟ ਥੋੜੇ ਸਮੇਂ ਲਈ ਆਏ ਆ ਫਿਰ ਤਾਂ ਸਾਨੂੰ ਦੋਸਤੋ ਦਿੱਕਤ ਆ, ਤੇ ਜਿਹੜੇ ਬੰਦੇ ਇਹਦੇ ਵਿੱਚ ਵਿਜ਼ਨ ਲੰਬਾ ਲੈ ਕੇ ਚੱਲਦੇ ਆ ਨਾ, ਤੇ ਦੋਸਤੋ ਉਹ ਬੰਦੇ ਆਪਣਾ ਸੋਚ ਵਿਚਾਰ ਕਰ ਸਕਦੇ ਆ। ਤੇ ਬਾਕੀ ਦੋਸਤੋ, ਕਿਉਂਕਿ ਹਰ ਇੱਕ ਬੰਦਾ ਇੱਥੇ ਪ੍ਰੋਫਿਟ ਦੇ ਲਈ ਹੀ ਆਂਦਾ, ਹਰ ਇੱਕ ਬੰਦਾ ਪ੍ਰੋਫਿਟ ਦੇ ਲਈ ਆਂਦਾ, ਉਹ ਇਹ ਨਹੀਂ ਦੇਖਦਾ ਕਿ ਪ੍ਰੋਫਿਟ ਕਿਹਦਾ ਲੈਣਾ। ਸੋ ਇਸ ਲਈ ਜਦੋਂ ਵੀ ਤੁਸੀਂ ਆਪਣੀ ਇਸ ਮਾਰਕੀਟ ਦੇ ਵਿੱਚ ਬਾਈ ਆਣਾ ਆ ਤੇ ਆਪਣਾ ਦਿਮਾਗ ਨੂੰ, ਆਪਣੇ ਮਾਈਂਡ ਨੂੰ ਕਲੀਅਰ ਕਰਕੇ ਆਣਾ ਕਿ ਇਹਦੇ ਵਿੱਚ ਨੁਕਸਾਨ ਵੀ ਹੋ ਸਕਦਾ। ਸੋ ਇਸੇ ਲਈ ਕਿਹਾ ਜਾਂਦਾ ਨੁਕਸਾਨ ਹੋ, ਜਿਹੜੇ ਬੰਦੇ ਨੇ ਸਵੇਰੇ ਸਵਾ ਨੌ ਵਜੇ ਕੋਈ ਖਰੀਦਦਾਰੀ ਕੀਤੀ ਹੋਵੇਗੀ ਤੇ ਸ਼ਾਮ ਨੂੰ ਆਂਦੇ ਆਂਦੇ ਉਹ ਕਈ ਪਰਸੈਂਟ ਡਾਊਨ ਚਲੇ ਗਿਆ ਹੋਵੇਗਾ, ਸੋ ਉਹਦੇ ਲਈ ਤਾਂ ਇਹ ਲੱਗਦਾ ਹੋਵੇਗਾ ਕਿ ਮਾਰਕੀਟ ਤੋਂ ਬੁਰੀ ਚੀਜ਼ ਕੋਈ ਨਹੀਂ ਆ। ਪਰ ਦੋਸਤੋ, ਇਹ ਹਮੇਸ਼ਾ ਨਹੀਂ ਹੁੰਦਾ, ਇਹ ਚੀਜ਼ਾਂ ਵੀ ਕਿਤੇ ਕਿਤੇ ਹੁੰਦੀਆਂ ਆ। ਤੁਸੀਂ ਜਿਹੜੇ ਪੁਰਾਣੇ ਬੰਦੇ ਆ ਉਹ ਸਾਰਿਆਂ ਨੂੰ ਪਤਾ ਹੈ ਵੀ ਹੁੰਦੀਆਂ ਆ, ਪਰ ਇਹ ਤੋਂ ਬਾਅਦ ਜਿਹੜੀ ਕਿ ਨਵੀਂ ਇੱਕ ਕਹਿ ਸਕਦੇ ਹਾਂ ਕਿ ਫਸਲ ਉੱਗਣੀ ਆ, ਸੋ ਉਹਦੇ ਵਿੱਚ ਥੋੜਾ ਬਹੁਤਾ ਪ੍ਰੋਫਿਟ ਦੀ ਅਸੀਂ ਆਸ ਰੱਖ ਸਕਦੇ ਹਾਂ। ਸੋ ਦੋਸਤੋ, ਜਿਹੜੇ ਨਵੇਂ ਬੰਦੇ ਆ ਸੋ ਉਹਨਾਂ ਦੇ ਲਈ ਦਿੱਕਤ ਹੈ। ਤੇ ਬਾਕੀ ਦੋਸਤੋ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਮਾਰਕੀਟ ਆ ਵਰਲਡ ਵਾਈਡ ਪਹਿਲਾਂ ਚੈੱਕ ਕਰਨੀ ਆ ਤੇ ਉਹਦੇ ਉਹ ਤੋਂ ਬਾਅਦ ਹੀ ਆਪਣਾ ਜਿਹੜਾ ਕੋਈ ਡਿਸੀਜਨ ਆ ਦੋਸਤੋ ਲੈਣਾ ਆ, ਕਿਉਂਕਿ ਜਦੋਂ ਵੀ ਇੱਦਾਂ ਦੀ ਮੋਟੀ ਗਿਰਾਵਟ ਹੁੰਦੀ ਆ, ਸੋ ਇਹ ਵੱਡੇ ਪਲੇਅਰ ਜਦੋਂ ਨਿਕਲ ਜਾਂਦੇ ਉਸ ਤੋਂ ਬਾਅਦ ਹੀ ਇਹ ਗੇਮ ਸ਼ੁਰੂ ਹੁੰਦੀ ਆ। ਸੋ ਜਦੋਂ ਬੁੱਲ ਦਾ ਟਾਈਮ ਸੀਗਾ ਦੋਸਤੋ, ਉਸ ਵੇਲੇ ਕਈ ਦੋਸਤ ਸਿਰਫ ਸੋਚ ਵਿਚਾਰ ਦੇ ਵਿੱਚ ਹੀ ਰਹਿ ਗਏ, ਯਾਰ ਆਪਾਂ ਅੱਜ ਸ਼ੁਰੂ ਕਰਦੇ ਹਾਂ, ਕੱਲ੍ਹ ਕਰਦੇ ਹਾਂ, ਤੇ ਪਰ ਜਦੋਂ ਸ਼ੇਅਰ ਜ਼ਿਆਦਾ ਉੱਪਰ ਨਿਕਲ ਜਾਂਦੇ ਆ ਤੇ ਉਸ ਵੇਲੇ ਉਹਨਾਂ ਦਾ ਦਿਲ ਕਰਦਾ ਯਾਰ ਅਸੀਂ ਵੀ ਇਹਦੇ ਵਿੱਚ ਪੈਸੇ ਲਾ ਦਈਏ। ਸੋ ਉਹ ਸਮਾਂ ਸਹੀ ਨਹੀਂ ਹੁੰਦਾ ਦੋਸਤੋ। ਸਮਾਂ ਸਹੀ ਉਹੀ ਹੁੰਦਾ ਜਦੋਂ ਕਹਿ ਲਓ ਵੀ ਮੰਦੀ ਦੇ ਵਿੱਚ ਚੀਜ਼ ਜੇ ਆਪਣੀ ਚੀਜ਼ ਖਰੀਦੀ ਹੋਈ ਤੇ ਉਹਨੂੰ ਆਪਾਂ ਨੇ ਵੇਚਣਾ ਦੋਸਤੋ ਜਾ ਕੇ ਉੱਪਰਲੇ ਲੈਵਲ ਤੇ, ਅਤੇ ਫਿਰ ਇਹ ਜਿਹੜਾ ਇਹ ਮਾਰਕੀਟ ਹੈ ਸਾਨੂੰ ਪ੍ਰੋਫਿਟ ਦਿੰਦੀ ਆ ਜਾਂ ਸਾਨੂੰ ਪ੍ਰੋਫਿਟ ਦਿੰਦੀ ਆ ਕਿ ਅਸੀਂ ਆਪਣੇ ਸਮੇਂ ਨੂੰ ਵਧਾ ਲਈਏ, ਮਤਲਬ ਕਿ ਆਪਣੀ ਇਨਵੈਸਟਮੈਂਟ ਨੂੰ ਪੰਜ ਸਾਲ, ਚਾਰ ਸਾਲ, ਤਿੰਨ ਸਾਲ, ਛੇ ਸਾਲ, ਦਸ ਸਾਲ ਇੱਦਾਂ ਕਰੀਏ। ਸੋ ਦੋਸਤੋ, ਇਹ ਮਾਰਕੀਟ ਦਾ ਸਭ ਤੋਂ ਵੱਡਾ ਗੁਰ ਆ। ਸੋ ਦੋਸਤੋ, ਅੱਜ ਦੀ ਜੇਕਰ ਜਾਣਕਾਰੀ ਅੱਜ ਮੈਨੂੰ ਲੱਗਦਾ ਵੀ ਜਿੰਨੀਆਂ ਜ਼ਰੂਰੀ ਜ਼ਰੂਰੀ ਜਾਣਕਾਰੀਆਂ ਆਪਾਂ ਮਾਰਕੀਟ ਦੇ ਸੰਬੰਧਿਤ ਤੁਹਾਨੂੰ ਸਾਰੀਆਂ ਦਿੱਤੀਆਂ ਦੋਸਤੋ, ਤੇ ਆਪਾਂ ਜੇ ਹੁਣ ਡਾਊ ਜੋਨਸ ਦੇ ਫਿਊਚਰ ਤੇ ਵੀ ਨਿਗਾਹ ਮਾਰ ਲਈਏ ਤੇ ਇਹਦੇ ਵਿੱਚ ਵੀ ਕਿਤੇ ਵੀ ਸਾਨੂੰ ਕੋਈ ਇੱਦਾਂ ਦੀ ਗੜਬੜ ਨਹੀਂ ਲੱਗੀ ਤੇ ਜੇਕਰ ਦੇਖਿਆ ਜਾਵੇ, ਪਰ ਅੱਜ ਦੀ ਜਿਹੜੀ ਮਾਰਕੀਟ ਦਾ ਕਾਰਨ ਹੈ ਇਹ ਥੱਲੇ ਨੂੰ ਜਾਣ ਦਾ, ਇਹ ਤਕਰੀਬਨ ਤਕਰੀਬਨ ਮਾਰਕੀਟ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਤੇਜ਼ੀ ਬਣੀ ਹੋਈ ਸੀ, ਸੋ ਇਹ ਉਹਦਾ ਹੀ ਕਾਰਨ ਹੈ ਦੋਸਤੋ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਵੀ ਉੱਪਰ ਥੱਲੇ ਹੋ ਸਕਦਾ, ਇਸ ਲਈ ਆਪਣਾ ਧਿਆਨ ਰੱਖਣਾ ਦੋਸਤੋ। ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ, ਮਿਲਦੇ ਆ ਕਿਸੇ ਹੋਰ ਨਵੀਂ ਜਾਣਕਾਰੀ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।